शहीदों की चिताओं पे लगेंगे हर बरस मेले, वतन पर मिटने वालों का यही एक निशां होगा। ਅੱਜ ਇੱਥੇ ਸਾਡੇ ਅੱਜ ਦੇ ਮੁੱਖ ਮਹਿਮਾਨ ਸਾਡੇ ਵੀਰ ਸ਼ਹੀਦ ਪੁਲਿਸ ਕਰਮੀ ਹੈਗੇ, ਉਹਨਾਂ ਦੇ ਫੈਮਿਲੀ। ਅੱਜ ਇੱਕੀ ਅਕਤੂਬਰ ਨੂੰ ਸ਼ਹੀਦੀ ਯਾਦਗਾਰੀ ਦਿਵਸ ਦੇ ਸੰਬੰਧ ਵਿੱਚ ਪੁਲਿਸ ਲਾਈਨ ਹੁਸ਼ਿਆਰਪੁਰ ਵਿਖੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਹਾਜ਼ਰ ਆਏ ਪਤਵੰਤੇ ਸੱਜਣ। ਇੱਕੀ ਅਕਤੂਬਰ ਦੋ ਹਜ਼ਾਰ ਪੱਚੀ ਉਹਨਾਂ ਸ਼ਹੀਦ ਪੁਲਿਸ ਜਵਾਨਾਂ ਦੀ ਯਾਦ ਵਿੱਚ ਮਨਾਇਆ ਜਾ ਰਿਹਾ ਹੈ, ਜਿਨ੍ਹਾਂ ਨੇ ਆਪਣੀਆਂ ਕੀਮਤੀ ਜਾਨਾਂ ਰਾਸ਼ਟਰ ਦੀ ਸੁਰੱਖਿਆ ਅਤੇ ਮਨੁੱਖਤਾ ਦੀ ਸੇਵਾ ਲਈ ਕੁਰਬਾਨ ਕੀਤੀਆਂ। ਸਾਲ ਉੱਨੀ ਸੌ ਉਨਾਹਠ ਤੱਕ ਇੰਡੋ ਤਿੱਬਤ ਬਾਰਡਰ ਤੇ ਸੁਰੱਖਿਆ ਦੀ ਸਾਰੀ ਜ਼ਿੰਮੇਵਾਰੀ ਪੁਲਿਸ ਜਵਾਨਾਂ ਦੀ ਹੁੰਦੀ ਸੀ। ਇਸ ਜ਼ਿੰਮੇਵਾਰੀ ਨੂੰ ਨਿਭਾਉਣ ਲਈ ਪੁਲਿਸ ਜਵਾਨਾਂ ਨੂੰ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਪੁਲਿਸ ਦੇ ਜਵਾਨਾਂ ਨੂੰ ਪੰਦਰਾਂ ਹਜ਼ਾਰ ਤੋਂ ਅਠਾਰਾਂ ਹਜ਼ਾਰ ਫੁੱਟ ਦੀ ਉਚਾਈ ਤੱਕ ਬਰਫ਼ ਨਾਲ ਢਕੇ ਪਹਾੜਾਂ ਪਰ ਰਹਿਣ ਰਹਿਣਾ ਪੈਂਦਾ ਸੀ, ਜੋ ਕਿ ਲੱਦਾਖ ਦੇ ਵਸੋਂ ਵਾਲੇ ਇਲਾਕੇ ਤੋਂ ਸੈਂਕੜੋਂ ਮੀਲ ਦੂਰੀ ਤੇ ਸਥਿਤ ਹਨ। ਸਾਰਾ ਸਾਲ ਇਹ ਏਰੀਆ ਦੇਸ਼ ਦੇ ਬਾਕੀ ਹਿੱਸਿਆਂ ਨਾਲੋਂ ਕਟਿਆ ਰਹਿ- ਰਹਿੰਦਾ ਸੀ। ਭਾਵੇਂ ਇਹ ਡਿਊਟੀ ਬਹੁਤ ਮੁਸ਼ਕਿਲ ਸੀ, ਪਰ ਭਾਰਤੀ ਪੁਲਿਸ ਦੇ ਅਫਸਰ ਅਤੇ ਜਵਾਨ ਹਮੇਸ਼ਾ ਆਪਣੀ ਡਿਊਟੀ ਨਿਭਾਉਣ ਵਿੱਚ ਕਦੇ ਵੀ ਹਿਚਕਚਾਉਂਦੇ ਨਹੀਂ। ਇੱਕੀ ਅਕਤੂਬਰ ਉੱਨੀ ਸੌ ਉਨਾਹਠ ਨੂੰ ਜਦੋਂ ਸੀ ਆਰ ਪੀ ਐਫ ਦੇ ਜਵਾਨਾਂ ਦੀ ਇੱਕ ਟੁਕੜੀ ਆਪਣੀ ਸਰਹੱਦ ਦੀ ਸੁਰੱਖਿਆ ਵਾਸਤੇ ਹੌਟ ਸਪਰਿੰਗ ਲੱਦਾਖ ਵਿਖੇ ਗਸ਼ਤ ਕਰ ਰਹੀ ਸੀ, ਤਾਂ ਚੀਨ ਦੀ ਫੌਜ ਨੇ ਘਾਤ ਲਗਾ ਕੇ ਸਵੈਚਾਲਕ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਚੀਨੀ ਫੌਜ ਤਾਦਾਦ ਵਿੱਚ ਵੱਧ ਸੀ, ਜਦਕਿ ਭਾਰਤੀ ਪੁਲਿਸ ਪਾਰਟੀ ਦੇ ਜਵਾਨ ਬਹੁਤ ਘੱਟ ਸਨ। ਇਸ ਦੇ ਬਾਵਜੂਦ ਵੀ ਸਾਡੇ ਜਵਾਨਾਂ ਨੇ ਬੜੀ ਬਹਾਦਰੀ ਨਾਲ ਚੀਨੀ ਫੌਜ ਦਾ ਮੁਕਾਬਲਾ ਕੀਤਾ ਅਤੇ ਮੋਰਚਾ ਨਹੀਂ ਛੱਡਿਆ। ਸਾਡੇ ਦਸ ਪੁਲਿਸ ਜਵਾਨ ਸ਼ਹੀਦ ਹੋ ਗਏ ਅਤੇ ਨੌ ਜਵਾਨਾਂ ਨੂੰ ਬੰਦੀ ਬਣਾ ਲਿਆ ਗਿਆ। ਸਾਰੇ ਭਾਰਤੀਆਂ ਨੇ ਇਸ ਘਟਨਾ ਦਾ ਸ਼ੋਕ ਮਨਾਇਆ ਅਤੇ ਚੀਨ ਦੀ ਨਿੰਦਾ ਕੀਤੀ। ਇਸ ਸੰਬੰਧ ਵਿੱਚ ਸਾਲ ਦੋ ਹਜ਼ਾਰ ਉੱਨੀ ਸੌ ਸੱਠ ਵਿੱਚ ਸਮੂਹ ਰਾਜਾਂ ਦੇ ਪੁਲਿਸ ਇੰਸਪੈਕਟਰ ਜਨਰਲਾਂ ਦੀ ਕਾਨਫਰੰਸ ਕਰਕੇ ਫੈਸਲਾ ਲਿਆ ਗਿਆ ਕਿ ਜੋ ਜਵਾਨ ਲੱਦਾਖ ਵਿਖੇ ਸਰਹੱਦ ਪਰ ਚੀਨੀ ਫੌਜ ਵੱਲੋਂ ਕੀਤੇ ਗਏ ਹਮਲੇ ਵਿੱਚ ਸ਼ਹੀਦ ਹੋਏ ਹਨ, ਉਹਨਾਂ ਸ਼ਹੀਦ ਸ਼ਹੀਦ ਹੋਏ ਜਵਾਨਾਂ ਦੀ ਯਾਦ ਵਿੱਚ ਹਰ ਸਾਲ ਯਾਦਗਾਰੀ ਸਮਾਗਮ ਮਨਾਇਆ ਜਾਵੇਗਾ, ਜੋ ਇਸ ਸਾਲ ਮਿਤੀ ਇੱਕ ਨੌ ਦੋ ਹਜ਼ਾਰ ਚੌਵੀ ਤੋਂ ਇਕੱਤੀ ਅੱਠ ਦੋ ਹਜ਼ਾਰ ਪੱਚੀ ਤੱਕ ਭਾਰਤ ਵਿੱਚ ਕੁੱਲ ਇੱਕ ਸੌ ਇਕਿਆਨਵੇਂ ਪੁਲਿਸ ਕਰਮਚਾਰੀ ਆਪਣੀ ਡਿਊਟੀ ਕਰਦੇ ਹੋਏ ਸ਼ਹੀਦ ਹੋਏ ਹਨ, ਜਿਸ ਵਿੱਚ ਤਿੰਨ ਪੁਲਿਸ ਕਰਮਚਾਰੀ ਪੰਜਾਬ ਰਾਜ ਦੇ ਵੀ ਸ਼ਾਮਿਲ ਹਨ। ਮੈਨੂੰ ਮਾਣ ਮਹਿਸੂਸ ਹੁੰਦਾ ਹੈ ਕਿ ਪੰਜਾਬ ਰਾਜ ਇੱਕ ਐਦਾਂ ਦਾ ਸੂਬਾ ਹੈਗਾ ਜਿਹਦੇ ਵਿੱਚ ਟੈਰਰਿਜ਼ਮ ਆਇਆ ਤੇ ਪੰਜਾਬ ਪੁਲਿਸ ਨੇ ਬਹਾਦਰੀ ਨਾਲ ਉਹਦਾ ਸਾਹਮਣਾ ਕੀਤਾ ਤੇ ਪੰਜਾਬ ਵਿੱਚੋਂ ਜਿਹੜਾ ਉਹ ਟੈਰਰਿਜ਼ਮ ਦਾ ਕਾਲਾ ਦੌਰ ਸੀਗਾ, ਉਹਨੂੰ ਪੰਜਾਬ ਪੁਲਿਸ ਨੇ ਬਹਾਦਰੀ ਨਾਲ ਖਤਮ ਕੀਤਾ। ਸਾਨੂੰ ਸਾਰਿਆਂ ਨੂੰ ਆਪਣੀ ਡਿਊਟੀ ਅਤੇ ਕਰਤੱਵ ਨੂੰ ਨਿਭਾਉਣ ਲਈ ਅਜਿਹੇ ਸੂਰਵੀਰ ਜਵਾਨਾਂ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਅਤੇ ਆਪਣੀ ਡਿਊਟੀ ਪੂਰੀ ਤਨਦੇਹੀ ਨਾਲ ਨਿਭਾਉਣੀ ਚਾਹੁੰਦੀ ਚਾਹੀਦੀ ਹੈ। ਇਸ ਤੋਂ ਇਲਾਵਾ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਮਾਨਵਤਾ ਦੀ ਸੇਵਾ ਅਤੇ ਦੇਸ਼ ਦੀ ਸੁਰੱਖਿਆ ਲਈ ਸ਼ਹੀਦ ਹੋਏ ਜਵਾਨਾਂ ਦੇ ਪਰਿਵਾਰਾਂ ਨਾਲ ਪੂਰੀ ਪੂਰੀ ਹਮਦਰਦੀ ਬਰਕਰਾਰ ਰੱਖੀਏ ਅਤੇ ਉਹਨਾਂ ਦੀ ਕਿਸੇ ਵੀ ਲੋੜ ਨੂੰ ਪੂਰਾ ਕਰਨ ਵਿੱਚ ਉਹਨਾਂ ਦੀ ਮਦਦ ਕਰ ਸਕੀਏ।